ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਆਪਣਾ ਮਤਲਬ ਕਿ ਪਰਸ ਦੀ। ਆਪਣੇ ਮਤਲਬ ਕਿ ਜੋ ਕਿੱਟਾਂ ਪਈਆਂ ਹੁੰਦੀਆਂ ਨੇ ਹਨਾ, ਉਹ ਖਰਾਬ ਹੋ ਚੁੱਕੀਆਂ ਹੁੰਦੀਆਂ ਨੇ। ਜਿਵੇਂ ਦੇਖੋ ਮੇਰੀ ਕਿੱਟ ਦੀ ਹਾਲਤ, ਕਿੱਟ ਬਹੁਤ ਸੋਹਣੀ ਸੀ ਪਰ ਇਹ ਬਿਲਕੁਲ ਫਟ ਚੁੱਕੀ ਆ ਤੇ ਇਧਰੋਂ ਵੀ ਇਹਦਾ ਗੱਤਾ ਥੋੜਾ ਜਿਹਾ ਲਹਿਆ ਪਿਆ, ਦੇਖੋ ਜੀ ਇਦਾਂ ਹੋਇਆ ਪਿਆ, ਸਾਰਾ ਗੱਤਾ ਇਹਦਾ ਲਹਿਆ ਪਿਆ। ਤੇ ਇਹਨੂੰ ਆਪਾਂ ਹੁਣ ਫਟੀ ਹੋਈ ਜੋ ਕਿੱਟ ਆ ਇਹ ਆਪਾਂ ਇਹਨੂੰ ਬਹੁਤ ਹੀ ਵਧੀਆ ਨਿਊ ਲੁੱਕ ਦਵਾਂਗੇ, ਪੂਰੀ ਘੈਂਟ ਬਣਾ ਦਵਾਂਗੇ ਇਹਨੂੰ, ਠੀਕ ਹੈ ਜੀ। ਉਹਦੇ ਵਾਸਤੇ ਚਾਹੀਦਾ ਜੀ ਆਪਾਂ ਨੂੰ ਜਾਂ ਤਾਂ ਜੇ ਤੁਹਾਡੇ ਲਵੇ ਸੂਟਾਂ ਵਿੱਚੋਂ ਕੋਈ ਵਧੀਆ ਜਿਹਾ ਕੱਪੜਾ ਬਚਿਆ ਹੋਇਆ ਹੋਵੇ ਉਹ ਵੀ ਲਗਾ ਸਕਦੇ ਹੋ। ਪਰ ਮੇਰੇ ਲਵੇ ਪਤਾ ਕੀ ਹੈ ਜੀ, ਮੇਰੇ ਲਵੇ ਫਰ ਹੈ। ਇਹ ਫਰ ਨਾ ਮੈਨੇ ਟੈਡੀ ਬਣਾਇਆ ਸੀ, ਟੈਡੀ ਦੇ ਵਿੱਚੋਂ ਬਚੀ ਹੋਈ ਫਰ ਹੈ ਇਹ। ਤੇ ਇਹਦਾ ਆਪਾਂ ਕਰਾਂਗੇ ਇਸਤੇਮਾਲ ਇਹ ਪਰਸ ਤੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਵਧੀਆ ਲੁੱਕ ਦੇਣੀ ਆ। ਤੇ ਹੁਣ ਆਪਾਂ ਕੀ ਕਰਨਾ ਹੈ ਜੀ, ਏਦਾਂ ਆਪਾਂ ਪਰਸ ਜੋ ਕਿਟ ਆਪਣੀ, ਇਹ ਕਿਟ ਆ, ਪਰਸ ਨਹੀਂ ਹੈਗਾ, ਕਿਟ ਆਪਣੀ ਏਦਾਂ ਰੱਖ ਲੈਣੀ ਆ। ਏਦਾਂ ਰੱਖ ਕੇ ਜੀ ਹੁਣ ਆਪਾਂ ਨੂੰ ਇਹਦੇ ਆਲੇ ਦੁਆਲੇ ਲੀਕਣਾ ਹੈ ਜੀ ਏਦਾਂ, ਮਤਲਬ ਕਿ ਏਦਾਂ ਸਕੈਚ ਨਾਲ ਆਪਾਂ ਸਾਰਾ ਆਲੇ ਦੁਆਲੇ ਲੀਕ ਲੈਣੇ ਆ, ਠੀਕ ਹੈ ਜੀ। ਤੇ ਫਿਰ ਐ ਇਧਰੋਂ ਲੀਕ ਕੇ ਫਿਰ ਦੂਜੇ ਪਾਸੇ, ਪੁੱਤ ਇੱਧਰ ਦੇਖ, ਨੀਚੇ ਦਿਖਾ। ਤੇ ਆਹ ਦੇਖੋ ਜੀ, ਹੁਣ ਦੂਜੇ ਪਾਸੇ ਆਪਾਂ ਇਧਰੋਂ ਇਦਾਂ ਰੱਖ ਕੇ ਜੀ ਇਧਰਲੇ ਪਾਸੋਂ ਲੀਕ ਲੈਣਾ, ਫਿਰ ਇਹਨੂੰ ਆਪਾਂ ਸਾਰੀ ਫਰ ਨੂੰ ਕੱਟ ਲੈਣਾ, ਠੀਕ ਹੈ ਜੀ। ਤੇ ਚਲੋ ਜੀ, ਪਹਿਲਾਂ ਤਾਂ ਆਪਾਂ ਇਹਨੂੰ ਸਾਰਾ ਮਤਲਬ ਕਿ ਜਿੰਨੀ ਕਿ ਆਪਣੀ ਇਹ ਕਿੱਟ ਦਾ ਸਾਈਜ਼ ਆ ਉਨੀ ਕੁ ਆਪਾਂ ਫਰ ਕੱਟ ਲੈਣੇ ਆ। ਲੋ ਜੀ, ਆਪਾਂ ਇਦਾਂ ਕਰਕੇ ਸਕੈਚ ਨਾਲ ਇੱਕ ਪਾਸਾ ਤਾਂ ਲੀਕ ਲਿਆ, ਠੀਕ ਹੈ ਜੀ। ਹੁਣ ਆਪਾਂ ਦੂਜਾ ਪਾਸਾ ਵੀ ਇਦਾਂ ਕਰਕੇ ਸਾਰਾ ਲੀਕ ਲੈਣੇ ਆ ਸਕੈਚ ਨਾਲ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਇਹਦੀ ਕਰਾਂਗੇ ਜੀ ਕਟਿੰਗ, ਠੀਕ ਹੈ ਜੀ। ਕਟਿੰਗ ਕਰਨ ਲੱਗੇ ਇਹ ਗੱਲ ਦਾ ਧਿਆਨ ਰੱਖਣਾ ਹੈ ਵੀ ਜਿਹੜੀ ਆਹ ਮਤਲਬ ਕਿ ਆਪਾਂ ਫਰ ਕੱਟਣੀ ਆ, ਇਹ ਇੰਨੀ ਇੰਨੀ ਆਪਾਂ ਨੇ ਵਧਮੀ ਕੱਟ ਲੈਣੀ ਆ, ਠੀਕ ਹੈ ਜੀ। ਇਹ ਵਧਮੀ ਤਾਂ ਕੱਟਣੀ ਆ ਕਿਉਂਕਿ ਜਿਹੜੀ ਇਹਦੀ ਆਹ ਵਾਲੀ ਪਾਈਪਿੰਗ ਹੈ, ਇਹ ਸਾਰੀ ਇਹ ਪਾਈਪਿੰਗ ਸਾਰੀ ਦੱਬੀ ਜਾਊਗੀ ਮਤਲਬ ਕਿ ਵਿੱਚ, ਠੀਕ ਹੈ ਜੀ। ਤੇ ਲੋ ਜੀ, ਇਹਦੀ ਆਪਾਂ ਪਹਿਲਾਂ ਕਟਿੰਗ ਕਰਦੇ ਆ, ਥੋੜੀ ਵਧਮੀ ਕਰਕੇ ਕਟਿੰਗ ਕਰਾਂਗੇ ਇਹਦੀ। ਆਪਾਂ ਜਿਹੜਾ ਬੇਕਾਰ ਆਪਣੀ ਕਿੱਟ ਪਈ ਹੈ ਇਹਦਾ ਬਹੁਤ ਹੀ ਵਧੀਆ ਇਸਤੇਮਾਲ, ਫਰ ਦਾ ਇਸਤੇਮਾਲ ਕਰਕੇ ਕਿੱਟ ਨੂੰ ਇੰਨੀ ਘੈਂਟ ਲੁੱਕ ਦਵਾਂਗੇ ਨਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਇਹ ਵੀ ਕਿੰਨੀ ਸੋਹਣੀ ਕਿੱਟ ਬਣ ਗਈ ਆਪਣੀ। ਲੋ ਜੀ, ਜਿਹੜਾ ਆਪਣਾ ਮਤਲਬ ਕਿ ਪਾਟਿਆ ਪਿਆ ਸੀ, ਮਤਲਬ ਕਿ ਕਿੱਟ ਜਮੀ ਪਾਟੀ ਪਈ ਸੀ, ਉਹਨੂੰ ਪਹਿਲਾਂ ਤਾਂ ਆਪਾਂ ਨੇ ਚੰਗੀ ਤਰ੍ਹਾਂ ਫੈਵਿਕਵਿਕ ਨਾਲ ਜੋੜ ਲਿਆ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਹੁਣ ਇਹਦੇ ਆਲੇ ਦੁਆਲੇ ਇੱਥੇ ਸਾਰੇ ਆਪਾਂ ਨੇ ਤੇ ਇੱਥੇ ਥੋੜੀ ਜਿਹੀ ਫੈਵਿਕਵਿਕ ਲਗਾ ਲੈਣੀ ਹੈ। ਇਹ ਪੋਲੀਫਿਕਸ ਹੈ, ਜੇ ਤੁਸੀਂ ਫੈਵੀਕੋਲ ਨਾਲ ਤਾਂ ਇਹ ਚਿਪਕਣੀ ਨਹੀਂ ਹੈਗੀ, ਇਸ ਲਈ ਤੁਹਾਨੂੰ ਫੈਵਿਕਵਿਕ ਦੀ ਵਰਤੋਂ ਕਰਨੀ ਪਊਗੀ।
ਲਓ ਜੀ, ਇਦਾਂ ਕਰਕੇ ਆਪਾਂ ਸਾਰੇ ਲਗਾ ਲੈਣੇ ਆ ਇਹ, ਠੀਕ ਹੈ ਜੀ। ਪਹਿਲਾਂ ਇੱਕ ਪਾਸਾ ਜੋੜਦੇ ਆ, ਫਿਰ ਤੁਹਾਨੂੰ ਦੂਜਾ ਪਾਸਾ ਦਿਖਾਉਂਦੇ ਆ ਜੋੜ ਕੇ। ਇਹ ਪਾਸਾ ਥੋੜੀ ਥੋੜੀ ਬਾਹਰ ਨੂੰ ਰੱਖਣਾ ਕੱਪੜਾ, ਇਹ ਫਰ ਜੋ ਆਪਣੀ ਹੈ ਇਹ। ਲੋ ਜੀ, ਇੱਥੇ ਵੀ ਆਪਾਂ ਲਗਾ ਦਿੰਨੇ ਆ। ਲੋ ਜੀ, ਦੇਖੋ ਆਪਾਂ ਇਹ ਤੇ ਇੱਕ ਪਾਸਾ ਚਪਕੇ ਦਿੱਤਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰਲਾ ਪਾਸਾ ਚਪਕੇਣਾ। ਲੋ ਜੀ, ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਆਪਾਂ ਨੇ ਵਧਵੀਂ ਫਰ ਰੱਖੀ ਸੀ, ਠੀਕ ਹੈ ਜੀ, ਉਹਨੂੰ ਆਪਾਂ ਅੰਦਰ ਦੀ ਇਦਾਂ ਫੋਲਡ ਕਰ ਲੈਣੀ ਹੈ। ਦੇਖੋ ਜੀ, ਆਪਣੀ ਕਿੱਟ ਬਣ ਕੇ ਰੈਡੀ ਹੋ ਗਈ ਹੈ, ਕਿੰਨੀ ਸੋਹਣੀ ਬਣੀ ਆ। ਦੇਖੋ ਜੀ, ਤੁਹਾਨੂੰ ਅੰਦਰੋਂ ਵੀ ਖੋਲ ਕੇ ਦਿਖਾਉਂਦੇ ਆ। ਲੋ ਜੀ, ਦੇਖੋ ਪੂਰੀ ਵਧੀਆ ਲੁੱਕ ਆ ਗਈ ਹੈ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹਦੇ ਜਿਹੜੇ ਮਤਲਬ ਕਿ ਆਪਾਂ ਨੇ ਇੱਕ ਸਟੋਨ ਜਿਹਾ ਪਿਆ ਸੀ, ਇਹ ਵਾਲਾ, ਇਹ ਆਪਾਂ ਕਿੱਟ ਦੇ ਉੱਤੇ ਲਗਾ ਦਿੰਨੇ ਆ, ਤੇ ਜਿਹਦੇ ਨਾਲ ਆਪਣੀ ਕਿੱਟ ਦੀ ਲੁੱਕ ਹੋਰ ਵੀ ਜ਼ਿਆਦਾ ਵਧੀਆ ਆਊਗੀ। ਚੰਗੀ ਤਰ੍ਹਾਂ ਇਹਨੂੰ ਆਪਾਂ ਇਹਦੇ ਵਿੱਚ ਫਸਾ ਜੇ ਦਿੰਨੇ ਆ। ਲੋ ਜੀ, ਦੇਖੋ ਆਪਣੀ ਕਿੱਟ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਆ ਤੇ ਬਹੁਤ ਸੋਹਣੀ ਲੱਗਦੀ ਆ। ਤੇ ਇਦਾਂ ਹੀ ਜਿਵੇਂ ਆਪਣੇ ਘਰੇ ਕਿੱਟਾਂ ਪਈਆਂ ਹੁੰਦੀਆਂ ਨੇ ਫਟੀਆਂ ਪੁਰਾਣੀਆਂ, ਬਹੁਤ ਚਿਰ ਪਈਆਂ ਰਹਿੰਦੀਆਂ ਨੇ, ਆਪਾਂ ਯੂਜ਼ ਘੱਟ ਕਰਦੇ ਆ, ਮਤਲਬ ਕਿ ਬਾਹਰ ਅੰਦਰ ਹੀ ਆਪਾਂ ਲੈ ਕੇ ਜਾਂਦੇ ਆ ਕਿੱਟ ਨੂੰ, ਜਾਂ ਪਰਸ ਵਗੈਰਾ ਪਏ ਹੁੰਦੇ ਨੇ, ਉਹਨੂੰ ਆਪਾਂ ਇਦਾਂ ਨਵੀਂ ਲੁੱਕ ਦੇ ਸਕਦੇ ਆ। ਦੇਖੋ ਮੈਨੂੰ ਕਿੰਨੀ ਵਧੀਆ ਲੁੱਕ ਆਈ ਆ। ਜੇ ਮਤਲਬ ਕਿ ਤੁਸੀਂ ਮੋਤੀ ਵਗੈਰਾ ਲਗਾਉਣਾ ਚਾਹੁੰਦੇ ਹੋ ਤਾਂ ਮੋਤੀ ਵਗੈਰਾ ਵੀ ਲਗਾ ਸਕਦੇ ਹੋ। ਜੇ ਤੁਸੀਂ ਇਦਾਂ ਹੀ ਰੱਖਣਾ ਚਾਹੁੰਦੇ ਹੋ ਵੀ ਸਿੰਪਲ ਜੀ ਹੋਵੇ ਬਸ, ਜ਼ਿਆਦਾ ਹਾਰ ਸ਼ਿੰਗਾਰ ਜਾਂ ਭੈੜਾ ਲੱਗੂਗਾ, ਤਾਂ ਤੁਸੀਂ ਇਦਾਂ ਵੀ ਰੱਖ ਸਕਦੇ ਹੋ। ਦੇਖੋ ਜੀ, ਆਪਣੀ ਕਿੱਟ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਆ। ਤੇ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਇਹ ਮੇਰੀ ਕਿੱਟ ਕਿੱਦਾਂ ਦੀ ਲੱਗੀ। ਤੇ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਹੀ ਲੈ ਕੇ ਆਂਦੇ ਰਹਾਂਗੇ ਹੋਰ ਵਧੀਆ ਵਧੀਆ ਵੀਡੀਓਆਂ। ਤੇ ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਹੈ, ਪਲੀਜ਼ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਨੋਟੀਫਿਕੇਸ਼ਨ ਬੈਲ ਵਾਲਾ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਜੋ ਵੀ ਫਸਟ ਵਾਰ ਆਉਂਦਾ ਹੈ, ਠੀਕ ਹੈ ਜੀ। ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।